ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਨਵੀਂ ਜਿਹੜੀ ਅਪਡੇਟ ਆ, ਉਹ ਲੈ ਕੇ ਹਾਜ਼ਰ ਹੋਏ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਪੱਚੀ ਜਿਹਦਾ ਹੁਣੇ ਐਗਜ਼ਾਮ ਹੋਇਆ ਸੀ, ਤਾਂ ਉਹਦੇ ਸਕੋਰ ਕਾਰਡ ਹੈ ਜਿਹੜੇ ਆ ਚੁੱਕੇ ਨੇ, ਤਾਂ ਉਹਨਾਂ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਲਈ ਤੁਸੀਂ ਕੀ ਕਰਨਾ ਕਿ ਇੱਕ ਲਿੰਕ ਦੇਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਉਹਦੇ ਤੇ ਜਾਣਾ। ਉਸ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇਦਾਂ ਦਾ ਇੰਟਰਫੇਸ ਆਏਗਾ, ਤਾਂ ਲੌਗਇਨ ਤੇ ਜਾਓਗੇ। ਲੌਗਇਨ ਕਰਨ ਤੋਂ ਬਾਅਦ ਇਦਾਂ ਦਾ ਤੁਹਾਡੇ ਅੱਗੇ ਇੰਟਰਫੇਸ ਖੁੱਲੇਗਾ, ਜਿਹਦੇ ਵਿੱਚ ਤੁਸੀਂ ਆਪਣੀ ਆਈਡੀ ਜਿਹੜੀ ਉਹ ਭਰਨੀ ਹੈ, ਪਾਸਵਰਡ ਭਰਨਾ ਤੇ ਜਿਹੜਾ ਕੈਪਚਾ ਤੁਹਾਨੂੰ ਕੋਡ ਦਿੱਤਾ ਹੋਇਆ ਉਹ ਫਿਲ ਕਰ ਦੇਣਾ। ਇੰਨਾ ਕੁ ਫਿਲ ਕਰਨ ਤੋਂ ਬਾਅਦ ਤੁਸੀਂ ਲੌਗਇਨ ਕਰ ਦੇਣਾ ਤੇ ਤੁਹਾਡੀ ਜਿਹੜੀ ਅਪਡੇਟ ਹੈਗੀ ਉਹ ਖੁੱਲ੍ਹ ਕੇ ਆ ਜਾਏਗੀ। ਉਸ ਤੋਂ ਬਾਅਦ ਤੁਸੀਂ ਐਕਸ਼ਨ ਤੇ ਜਾ ਕੇ ਆਪਣਾ ਜਿਹੜਾ ਸਕੋਰ ਕਾਰਡ ਹੈ ਉਹ ਦੇਖ ਸਕਦੇ ਹੋ ਤੇ ਉਹਨੂੰ ਡਾਊਨਲੋਡ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਹਰ ਰੋਜ਼ ਕੋਈ ਨਾ ਕੋਈ ਨਵੀਂ ਤੋਂ ਨਵੀਂ ਜੌਬ ਅਪਡੇਟ ਹੈ ਜਿਹੜੀ ਉਹ ਵੀ ਦਿੰਦੇ ਹੀ ਰਹਿੰਦੇ ਹਾਂ, ਹਰ ਤਰ੍ਹਾਂ ਦੀ ਇਨਫੋਰਮੇਸ਼ਨ ਦਿੰਦੇ ਰਹਿੰਦੇ ਹਾਂ। ਜੇਕਰ ਤੁਸੀਂ ਹਜੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਹੈ ਜਿਹੜਾ ਉਹ ਵੀ ਦਬਾ ਕੇ ਰੱਖੋ। ਬਾਕੀ ਜੇਕਰ ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਨੂੰ ਉਹਦਾ ਰਿਪਲਾਈ ਹੈ ਜਿਹੜਾ ਤੁਰੰਤ ਹੀ ਦੇ ਦਿੱਤਾ ਜਾਵੇਗਾ। ਹਾਂਜੀ, ਤਾਂ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you so much.